ਭੈਣ ਨੇ ਆਪਣਾ ਨਵਾਂ ਬੁਟੀਕ ਸਟਾਰਟ ਕੀਤਾ, ਸੋ ਆਪਾਂ ਉਹਨਾਂ ਨੂੰ ਸਪੈਸ਼ਲ ਸੂਟ ਰੈਡੀ ਕਰਕੇ ਦਿੱਤੇ ਉਹਨਾਂ ਦੇ ਬੁਟੀਕ ਲਈ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕੰਗ੍ਰੈਟਸ ਕਹਿਣੇ ਆ ਜਿਨ੍ਹਾਂ ਨੇ ਐਕਸ਼ਨ ਲਿਆ, ਕਿਉਂਕਿ ਬਹੁਤ ਸਾਰੇ ਲੋਕ ਸੋਚਦੇ ਰਹਿੰਦੇ ਕਿ ਬੁਟੀਕ ਅਸੀਂ ਸਟਾਰਟ ਕਰਨਾ। ਸੋ ਫਾਈਨਲੀ ਉਹਨਾਂ ਨੇ ਆਪਣਾ ਬੁਟੀਕ ਸਟਾਰਟ ਕਰਨ ਦਾ ਫੈਸਲਾ ਲਿਆ। ਉਹਨਾਂ ਨੇ ਆਪਣਾ Fanostyle boutique mastery course join ਕੀਤਾ ਹੋਇਆ ਸੀ ਤੇ ਕੋਰਸ ਕੰਪਲੀਟ ਕਰਨ ਤੋਂ ਬਾਅਦ ਉਹਨਾਂ ਨੇ ਆਪਣਾ ਬੁਟੀਕ ਸਟਾਰਟ ਫਾਈਨਲੀ ਕਰ ਲਿਆ। ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਦਿੰਨੇ ਆ ਤੇ ਉਹਨਾਂ ਨੇ ਇਹ ਸੂਟ ਆਪਣੇ ਤੋਂ ਤਿਆਰ ਕਰਵਾਇਆ ਆਪਣੇ ਬੁਟੀਕ ਲਈ। ਇਹ ਚੋਂ ਲਗਭਗ 14-15 ਸੂਟ ਸਟਿਚ ਹੋ ਚੁੱਕੇ, ਟੋਟਲ ਉਹਨੇ 28-30 ਸੂਟ ਕੀਤੇ ਆ। ਸੋ ਮੈਂ ਤੁਹਾਨੂੰ ਸੋਚਿਆ ਕਿ ਦਿਖਾ ਦਿਆਂ ਸੂਟ ਆ ਨਾ, ਸਾਰੇ ਸੂਟ ਆਪਾਂ ਨੂੰ ਸਟਿਚ ਕਰਕੇ ਭੇਜਣ ਲੱਗੇ ਆ। ਤੇ ਸਪੈਸ਼ਲ ਗੱਲ ਇਹ ਵੀ ਆ ਕਿ ਆਪਾਂ ਸਾਈਜ਼ ਵਾਈਜ਼ ਬਣਾ ਕੇ ਦਿੱਤੇ। ਦੇਖੋ, ਜਿਵੇਂ ਤੇ XL ਲਿਖਿਆ ਹੋਇਆ, ਕਿਸੇ ਤੇ L ਲਿਖਿਆ ਹੋਇਆ। ਉਹਨਾਂ ਨੇ ਨਾ ਸੈੱਟ ਵਾਈਜ਼ ਪ੍ਰੋਪਰ ਸੂਟ ਲਏ ਆ। ਆ ਦੇਖੋ, ਹਰੇਕ ਤੇ ਕਿਸੇ ਤੇ M size ਆ, ਕਿਸੇ ਤੇ L ਆ, ਕਿਸੇ ਤੇ XL ਆ, ਜਿਵੇਂ ਆ M size ਆ। ਠੀਕ ਹੈ ਜੀ। ਸੋ ਜੇ ਤੁਸੀਂ ਆਪਣਾ ਬੁਟੀਕ ਸਟਾਰਟ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਤੋਂ ਹੋਲਸੇਲ ਪ੍ਰਾਈਸ ਤੇ ਕੱਪੜੇ ਵੀ ਲੈ ਸਕਦੇ ਆ। ਇਸ ਤੋਂ ਬਿਨਾਂ ਜੇ ਤੁਸੀਂ ਬੁਟੀਕ ਖੋਲ੍ਹਣ ਬਾਰੇ ਸੋਚ ਰਹੇ ਹੋ ਤੇ ਤੁਹਾਨੂੰ ਸਮਝ ਨਹੀਂ ਲੱਗੀ ਕਿੱਦਾਂ ਬੁਟੀਕ ਚਲਾਉਣਾ, ਤਾਂ ਤੁਸੀਂ Fanostyle boutique mastery course join ਕਰ ਸਕਦੇ ਹੋ, ਜੇ ਤੁਹਾਨੂੰ A to Z Puri knowledge ਮਿਲ ਜੂਗੀ ਕਿ ਕਿਵੇਂ ਤੁਸੀਂ ਆਪਣੇ ਘਰ ਤੋਂ ਬੁਟੀਕ ਸਟਾਰਟ ਕਰਕੇ ਇੱਕ ਟੌਪ ਲੈਵਲ ਦਾ ਬ੍ਰਾਂਡ ਬਣਾ ਸਕਦੇ ਹੋ। ਇਹਨਾਂ ਵਿੱਚੋਂ ਕੁਝ ਸੂਟ ਮੈਂ ਤੁਹਾਨੂੰ ਦਿਖਾ ਦਿੰਨਾ। ਜਿਵੇਂ ਇੱਕ ਆਹ ਸੂਟ ਉਹਨਾਂ ਨੇ ਕੀਤਾ, ਇਹ ਕਰੇਪ ਦੇ ਉੱਪਰ ਆਪਾਂ ਮਸ਼ੀਨ ਵਰਕ ਕੀਤਾ ਹੋਇਆ, ਪੈਚ ਲੱਗਿਆ ਹੋਇਆ ਔਰਗੈਂਜ਼ਾ ਦਾ। ਤੇ ਇਹ ਸੂਟ ਦਾ ਤੁਸੀਂ FS code ਦੇਖ ਲਓ, ਆਪਣੀ ਵੈਬਸਾਈਟ ਤੇ ਅਵੇਲੇਬਲ ਆ, FS2103। ਠੀਕ ਹੈ ਜੀ, ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਆ, ਇਹਦਾ ਦੁਪੱਟਾ ਨਾਲ ਤੇ ਬਹੁਤ ਪਿਆਰਾ ਸੂਟ ਆ। ਨੈਕਸਟ ਸੂਟ ਤੁਹਾਨੂੰ ਦਿਖਾ ਦਿੰਨੇ ਆ। ਇਹ ਵੀ ਮਸ਼ੀਨ ਵਰਕ ਤੇ ਬਣਿਆ ਹੋਇਆ। ਉਹਨਾਂ ਨੇ ਮਸ਼ੀਨ ਵਰਕ ਦੇ ਸੂਟ ਵੀ ਕੀਤੇ ਆ, ਹੈਂਡ ਵਰਕ ਦੇ ਸੂਟ ਵੀ ਕੀਤੇ ਆ। ਠੀਕ ਹੈ ਜੀ, ਇਹ ਬਣਿਆ ਹੋਇਆ ਜਾਰਜਟ ਦੇ ਉੱਪਰ। ਇਹਦਾ FS code ਹੈਗਾ 1495। ਆਪਣੀ ਵੈਬਸਾਈਟ fanostyle.com ਤੇ ਜਾਓ, ਉੱਥੇ ਉੱਪਰ ਸਰਚ ਦਾ ਬਟਨ ਬਣਿਆ ਹੋਇਆ, ਉਹ ਜਾ ਕੇ ਤੁਸੀਂ FS code ਪਾਓਗੇ ਤਾਂ ਤੁਹਾਨੂੰ ਪ੍ਰੋਪਰ ਸੂਟ ਦੀਆਂ ਫੋਟੋ ਮਿਲ ਜਾਣਗੀਆਂ ਤੇ ਤੁਸੀਂ ਉੱਥੋਂ ਆਰਡਰ ਕਰ ਸਕਦੇ ਹੋ। ਦੇਖੋ, ਇਹਦੇ ਨਾਲ ਬਾਟਮ ਆ ਜਿਹੜੀ ਵਾਈਟ ਆ, ਸਿਲਕ ਦੀ ਬਾਟਮ ਆ ਤੇ ਬਾਟਮ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਦੁਪੱਟੇ ਤੇ ਵੀ ਬਹੁਤ ਸੋਹਣੀ ਲੈਸ ਲਾਈ ਆ, ਡਬਲ ਸ਼ੇਡ ਦੁਪੱਟਾ। ਨੈਕਸਟ ਆ ਗਿਆ ਇਹ ਵਾਲਾ ਸੂਟ, ਹੈਂਡ ਵਰਕ ਦਾ ਸੂਟ ਆ, ਬਹੁਤ ਹੀ ਸੋਬਰ ਜਿਹਾ ਸੂਟ ਆ ਇਹ ਵੀ। ਸੋ ਇਹਦਾ FS code ਤੁਸੀਂ ਦੇਖ ਲਓ, FS1303। ਸੋ ਤੁਸੀਂ ਇਹ ਵੀ ਆਪਣੀ ਵੈਬਸਾਈਟ ਤੋਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ ਵੀ ਤੇ ਇਹਦੀਆਂ ਬਾਹਾਂ ਤੇ ਵਰਕ ਆਊਗਾ। ਲਓ ਜੀ, ਆਹ ਬਾਟਮ ਤੇ ਵਰਕ ਆਊਗਾ। ਸੋ ਬਹੁਤ ਹੀ ਸੋਬਰ ਜਿਹਾ ਸੂਟ ਆ। ਸੋ ਤੁਸੀਂ ਇਸ ਤਰ੍ਹਾਂ ਦੇ ਸੂਟ ਫਾਨੋ ਸਟਾਈਲ ਤੋਂ ਆਰਡਰ ਕਰ ਸਕਦੇ ਹੋ। ਆਪਣੇ ਕੋਲੇ ਬਹੁਤ ਸਾਰੇ ਸੂਟ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ ਆਪਣੇ ਸਟੋਰ ਦੇ ਵਿੱਚ ਇੱਕ ਤੋਂ ਇੱਕ ਸੋਹਣਾ ਸੂਟ ਤੁਹਾਨੂੰ ਮਿਲ ਜੂਗਾ। ਸੋ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਨਾਲ ਦੀ ਨਾਲ ਜੇ ਤੁਸੀਂ ਸਟਿਚ ਕਰਵਾ ਕੇ ਸੂਟ ਲੈਣੇ, ਜਿਵੇਂ ਤੁਸੀਂ ਅਬਰੋਡ ਰਹਿੰਦੇ, ਤੁਹਾਨੂੰ ਸਟਿਚਿੰਗ ਦਾ ਇਸ਼ੂ ਆਉਂਦਾ, ਤਾਂ ਆਪਾਂ ਤੁਹਾਨੂੰ ਸਾਈਜ਼ ਵਾਈਜ਼ ਸਾਰੇ ਸੂਟ ਬਣਾ ਕੇ ਦੇ ਦਾਂਗੇ। ਉਹ ਤੁਸੀਂ ਆਪਣਾ ਸਟੋਰ ਵੀ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ। ਤੇ ਇੱਥੇ ਆ ਕੇ ਵੀ ਤੁਸੀਂ ਆਪਣੇ ਬੁਟੀਕ ਲਈ ਸ਼ਾਪਿੰਗ ਕਰ ਸਕਦੇ ਹੋ ਜਾਂ ਤੁਸੀਂ ਹੋਰ ਵਿਆਹ ਸ਼ਾਦੀ ਲਈ ਕਿਸੇ ਵੀ ਤਰ੍ਹਾਂ ਸ਼ਾਪਿੰਗ ਕਰਨੀ ਹੈ ਤਾਂ ਵੀ ਕਰ ਸਕਦੇ ਹੋ। ਪੂਰੇ ਇੰਡੀਆ 'ਚ ਸ਼ਿਪਿੰਗ ਬਿਲਕੁਲ ਫ੍ਰੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਆ। ਮਤਲਬ ਇਹ ਸੂਟ ਤੁਹਾਡੇ ਘਰੇ ਪਹੁੰਚ ਕੇ ਪੇਮੈਂਟ ਤੁਸੀਂ ਉਦੋਂ ਕਰਨੀ।